ਜਿਨ੍ਹਾਂ ਲੋਕਾਂ ਲਈ ਸਿੱਧੂ ਮੂਸੇਵਾਲਾ ਰੱਬ ਹੋ ਗਿਆ, ਅੱਜ ਫੇਰ ਉਹਨਾਂ ਲੋਕਾਂ ਨੇ ਸਿੱਧੂ ਨੂੰ ਕੀਤਾ ਯਾਦ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਚੱਲਦੀ ਚੱਲਦੀ ਵੀਡੀਓ ਦੋਸਤੋ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਇਹ ਮਾਤਾ ਹਰ ਰੋਜ਼ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ ਜਾ ਕੇ ਸਿਜਦਾ ਕਰਦੀ ਹੈ, ਯਾਦ ਕਰਦੀ ਹੈ ਮੂਸੇਵਾਲੇ ਜੱਟ ਨੂੰ। ਗੱਡੀਆਂ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਚ ਆਉਂਦੀਆਂ ਨੇ ਮੂਸੇਵਾਲੇ ਦੇ ਯਾਦਗਾਰ ਤੇ ਦੇਖਣ ਦੇ ਲਈ। ਇਹ ਰੁਤਬਾ ਅਣਖਾ ਜੋ ਸਿੱਧੂ ਨੇ ਗੀਤਾਂ ਦੇ ਜ਼ਰੀਏ ਲੋਕਾਂ ਤੱਕ ਪਹੁੰਚਾਇਆ ਸੀ ਤੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਸੀ। ਅੱਜ ਇਹ ਦੁਕਾਨਦਾਰ ਸਿੱਧੂ ਨੂੰ ਰੱਬ ਮੰਨਦੇ ਨੇ ਕਿਉਂਕਿ ਸਿੱਧੂ ਕਰਕੇ ਹੀ ਉਹਨਾਂ ਦਾ ਰੁਜ਼ਗਾਰ ਚੱਲਦਾ ਹੈ ਤੇ ਵੱਡੀ ਗਿਣਤੀ 'ਚ ਜਿੱਥੇ ਸਿੱਧੂ ਦੇ ਫੈਨ ਯਾਦਗਾਰ ਤੇ ਆਉਂਦੇ ਨੇ, ਉੱਥੇ ਹੀ ਇਹਨਾਂ ਤੋਂ ਕੁਝ ਨਾ ਕੁਝ ਖਰੀਦ ਲੈਂਦੇ ਨੇ। ਆ ਬੈਠੀਆਂ ਨੇ ਬੀਬੀਆਂ, ਦੇਖ ਸਕਦੇ ਹੋ ਤੁਸੀਂ, ਇਹਨਾਂ ਨੂੰ ਰੁਜ਼ਗਾਰ ਦੇ ਗਿਆ ਸਿੱਧੂ ਮੂਸੇਵਾਲਾ ਜਾਂਦਾ ਜਾਂਦਾ ਵੀ, ਕਿਉਂਕਿ ਜਿੰਨਾ ਚਿਰ ਜਿਉਂਦਾ ਸੀ ਓਨਾ ਚਿਰ ਵੀ ਰੁਜ਼ਗਾਰ ਦਿੰਦਾ ਸੀ ਤੇ ਜਦੋਂ ਚਲਾ ਗਿਆ ਉਦੋਂ ਵੀ ਇਹਨਾਂ ਨੂੰ ਪੱਕਾ ਰੁਜ਼ਗਾਰ ਦੇ ਗਿਆ। ਯਾਦਗਾਰ ਦੇ ਬਾਹਰ ਦੁਕਾਨਾਂ ਲੱਗੀਆਂ ਨੇ ਤੇ ਦੁਕਾਨਦਾਰ ਰੋਜ਼ਾਨਾ ਅੱਖਾਂ ਨਾਮ ਕਰ ਲੈਂਦੇ ਨੇ। ਅੱਜ ਫੇਰ ਮਾਤਾ ਨੇ ਸਿੱਧੂ ਨੂੰ ਯਾਦ ਕੀਤਾ ਹੈ। ਉਹ ਸੁਣ ਲਿਓ ਕੀ ਕਹਿੰਦੀ ਹੈ। ਇੱਕ ਮਾਤਾ ਆਪਣਾ ਦਰਦ ਬਿਆਨ ਕਰਦੀ ਹੈ ਜਿਨ੍ਹਾਂ ਲਈ ਸਿੱਧੂ ਮੂਸੇਵਾਲਾ ਰੱਬ ਹੋ ਗਿਆ। ਸੁਣ ਲਓ ਮਾਤਾ ਦੇ ਬੋਲ ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।
1.75 ਸਾਲ ਹੋ ਗਏ ਐਦਾਂ ਹੀ ਕੰਮ ਚੱਲੀ ਜਾਂਦਾ, ਇਸੇ ਤਰ੍ਹਾਂ ਹੀ ਜਿੱਦੇ ਤੋਂ ਵੀ ਮੁੱਕ ਗਿਆ ਉਹਦੇ ਤੋਂ ਐਂ ਚੱਲੀ ਜਾਂਦਾ ਹੈ। ਵੀ ਕੋਈ ਐਦੋਂ ਪਹਿਲਾਂ ਵੀ ਦੁਨੀਆ ਬਹੁਤ ਮਰੀ ਹੈ, ਕੋਈ ਦੇਖਿਆ ਕਦੇ ਆਪਾਂ ਕਿਸੇ ਨੂੰ ਇਸ ਲੋਟ? ਬਹੁਤ ਸਿਆਣਾ ਜਵਾਕ ਸੀ ਬਿੱਲਿਆ। ਹੁਣ ਤਾਂ ਸਾਨੂੰ ਵੀ ਐਂ ਕਹਿੰਦੇ ਹੋਣਗੇ, ਸਾਨੂੰ ਪਤਾ ਨਹੀਂ ਸੀ ਇਹਨਾਂ ਗੱਲਾਂ ਦਾ ਵੀ ਇਹ ਕੀ ਗੱਲਾਂ ਹੈ, ਵੀ ਕੀ ਹੈ, ਸਿੱਧੂ ਦਾ ਪਤਾ ਹੀ ਨਹੀਂ ਸੀ ਜਦੋਂ ਕੋਈ। ਹੁਣ ਤਾਂ ਲੋਕ ਵੀ ਐਂ ਕਹਿੰਦੇ ਹੋਣਗੇ, ਹੁਣ ਪਿੰਡ ਦੇ ਐਂ ਬੋਲਦੇ, ਐਂ ਬੋਲਦੇ ਆ, ਹੈਂ। ਪਰ ਸਾਡੇ ਬਾਰੇ ਚੰਗਾ ਸੀ ਪੁੱਤ, ਅਸੀਂ ਚੰਗਾ ਹੀ ਕਹਾਂਗੇ। ਪਰ ਸੱਚੇ ਪਾਤਸ਼ਾਹ ਆਪਾਂ ਐਂ ਕਹਿੰਦੇ ਸਾਨੂੰ ਮਰ ਕੇ ਵੀ ਰੋਟੀ ਦੇ ਗਿਆ ਪੁੱਤਰਾ। ਐਰ ਜੀ ਰੋਟੀ ਨਾਲ ਤਾਂ ਐਵੇਂ ਹੀ ਸਾਰ ਲੈਂਦੇ, ਜਿੱਥੇ ਰੋਟੀ ਖਾਂਦੇ ਸੀ ਉੱਥੇ ਬੰਦਾ ਅੱਧੀ ਨਾ ਸਾਰ ਲਵੇ। ਆਹ ਚਾਂਸ ਨਾ ਉਹਦੇ ਨਾਲ ਹੁੰਦਾ, ਇਹ ਚਾਂਸ ਝੱਲ ਪੁੱਤਰ ਬਹੁਤ ਔਖਾ ਹੈ। ਜਿਹੜੀ ਮਾਂ ਦਾ ਪੁੱਤ ਮੁੱਕਿਆ ਹੁੰਦਾ ਨਾ, ਉਹ ਮਾਂ ਨੂੰ ਪਤਾ ਹੈ। ਉਹ ਮਾਂ ਦਾ ਪੁੱਤ ਮੁੱਕ ਗਿਆ, ਇੱਕੋ ਹੀ ਦੀਵਾ ਸੀ ਉਹੀ ਬੁਝ ਗਿਆ ਹੈਂ ਪੁੱਤਰ। ਉਹ ਮਾਂ ਨੂੰ ਹੀ ਪਤਾ ਵੀ ਮਾਂ ਦੇ ਦਿਲ ਤੇ ਕੀ ਬੀਤਦੀਆਂ ਹੈਂ।
ਇੱਕ ਮਾਂ ਦਾ ਦੁੱਖ ਮਾਂ ਹੀ ਸਮਝ ਸਕਦੀ ਹੈ, ਅੱਖਾਂ ਚੋਂ ਦਿਖਦਾ ਤੁਹਾਡੇ ਵੀ ਹਨਾ।
ਮਾਂ ਹੀ ਸਮਝ ਸਕਦੀ ਹੈ, ਮਾਂ ਹੀ ਸਮਝ ਸਕਦੀ ਪੁੱਤ ਜਿਹੜੀ ਮਾਂ ਦਾ ਪੁੱਤ ਮੁੱਕਿਆ।
2 ਸਾਲ ਦੇ ਕਰੀਬ ਹੋਇਆ, ਅੱਖਾਂ 'ਚ ਹੰਝੂ ਉਵੇਂ ਹੀ ਨੇ, ਮਤਲਬ ਉਹੀ ਦਿਲ 'ਚ ਦਰਦ ਜਾ।
ਪੁੱਤਰ ਇਹ ਕਿਸੇ ਵੇਲੇ ਭੁੱਲਦਾ ਹੀ ਨਹੀਂ। ਮੈਂ 8-9 ਸਾਲ ਇਹਨਾਂ ਦੇ ਘਰੇ ਰਹੀ ਹਾਂ, ਇਹਨਾਂ ਦਾ ਬਚਪਨ ਸਾਡੇ ਹੱਥ 'ਚ ਸੀਗਾ।
ਅੱਛਾ,
ਇਹ ਕਹਿੰਦਾ ਵੀ ਹੁੰਦਾ ਸੀ ਵੀ ਮੈਂ ਆਪਦੇ ਪਿੰਡ ਦੇ ਵਿੱਚੋਂ ਬਾਹਰ ਨਹੀਂ ਜਾਣਾ, ਵੀ ਮੈਂ ਕਿੱਡਾ ਹੀ ਕੁਛ ਬਣ ਜਾ, ਮੈਂ ਆਪਦੇ ਪਿੰਡ 'ਚ ਹੀ ਰਹੂੰਗਾ। ਵੀ ਜਿਵੇਂ ਮੇਰੇ ਪਿੰਡ ਦਿਆਂ ਨੇ ਮੈਨੂੰ ਪਿਆਰ ਦਿੱਤਾ ਸੀ ਬਚਪਨ ਦੇ ਵਿੱਚ, ਕਿਸੇ ਨੇ ਵੀ, ਵੀ ਮੈਂ ਉਵੇਂ ਜਿੱਕਰ ਹੀ ਉਹਨਾਂ ਦਾ ਪਿਆਰ ਲਵਾਂਗਾ।
ਮਾਤਾ ਕਦੇ ਟਾਹਲੀ ਥੱਲੇ ਬੈਠਾ ਹੁੰਦਾ ਸੀ, ਅੱਜ ਟਾਹਲੀ ਥੱਲੇ ਉਹਦਾ ਸਟੈਚੂ ਲੱਗਿਆ।
ਹਾਂ, ਇੱਥੇ ਇਹ ਸੁੰਨ ਸਰਾਣ ਪਈ ਆ ਸਾਡੇ ਭਾਦੀ ਸੁੰਨੀ ਲੱਗਦੀ ਇਹ, ਮਾਂ ਨੂੰ ਵੀ ਸੁੰਨੀ ਲੱਗਦੀ, ਭਾਵੇਂ ਲੱਖਾਂ ਹੀ ਬੰਦੇ ਆਏ।
ਮਾਂ ਨੂੰ ਅੱਜ ਘਰ ਸੁੰਨਾ ਹੀ ਜਾਪਦਾ ਪੁੱਤਰ, ਸੁੰਨੀਆਂ ਹਵੇਲੀਆਂ ਲੱਗਦੀਆਂ ਮਾਂ ਨੂੰ।
ਲੋਕ ਕੀ ਕਹਿੰਦੇ ਨੇ ਮਾਤਾ, ਆ ਕੇ ਗੱਲਾਂ ਕਰਦੇ ਤੁਹਾਡੇ ਨਾਲ ਹਨਾ ਵੀ ਤੁਸੀਂ?
ਲੋਕ ਪੁੱਤਰ ਸਾਨੂੰ ਇਹੀ ਪੁੱਛਦੇ ਵੀ ਕਿਵੇਂ ਸੀ ਬੰਦਾ। ਬੰਦਾ ਪੁੱਤਰ ਬਹੁਤ ਵਧੀਆ ਸੀ, ਗਰੀਬ ਦੇ ਹੱਕ ਨੂੰ। ਸਾਨੂੰ ਐ ਥੋੜ੍ਹੀ ਸੀਗਾ ਵੀ ਕੋਈ ਕੰਮ ਪਿੰਡ ਚੋਂ ਬਾਹਰ ਜਾ ਕੇ ਕਰਨਾ ਪੈ ਜਾਂਦਾ। ਜੇ ਉਹ ਜਿਉਂਦਾ ਰਹਿੰਦਾ 5-4 ਸਾਲ ਵੀ, ਖਬਰਾਂ ਸਾਡੇ ਪਿੰਡ ਨੂੰ ਕੀ ਕੁਛ ਹੀ ਕਰ ਜਾਂਦਾ ਉਹ।
ਅੱਛਾ ਅੱਛਾ ਮਾਤਾ ਜੀ, ਆਪਾਂ ਗੱਲਾਂ ਕਰੀਏ, ਕੋਈ ਇਹੋ ਜਿਹੀ ਗੱਲ ਯਾਦ ਹੈ ਜਿਹੜੀ ਮਤਲਬ ਕਿਸੇ ਨੂੰ ਵੀ ਨਹੀਂ ਪਤਾ ਹੋਵੇ ਤੇ ਕੁਝ ਵੱਖਰਾ ਜਿਹੜਾ ਅੱਜ ਵੀ ਦਿਮਾਗ ਨੂੰ ਜਦੋਂ ਆਉਂਦਾ ਤਾਂ ਸਿੱਧੂ ਯਾਦ ਆ ਜਾਂਦਾ ਤੇ ਅੱਖ ਨਮ ਹੋ ਜਾਂਦੀ ਹੈ?
ਹੈਂ ਪੁੱਤਰ, ਉਹਦੇ ਬਚਪਨ ਦੀਆਂ ਗੱਲਾਂ ਹੀ ਐ ਸੀਗੀਆਂ, ਉਹ ਕਿਸੇ ਦੇ ਨਾਲ ਨਾ ਤਾਂ ਖੜਦਾ ਮੁੰਡਿਆਂ ਦੇ ਨਾਲ, ਮਾਂ ਕੋਲ ਹੀ ਕਹਿ ਉੱਥੇ ਹੀ ਰਹਿੰਦਾ ਮਾਂ ਕੋਲ।
ਹੂੰ
ਜਦੋਂ ਉਹਨੇ ਸਕੂਲ 'ਚੋਂ ਆਉਣਾ, ਆ ਕੇ ਆਪਦੀ ਮਾਂ ਦੇ ਨਾਲ ਹੀ ਬਸ ਜਿਵੇਂ ਜਵਾਕ ਚੌੜਾਂ ਕਰਦੇ ਘੁਲਦੇ ਆ, ਇਸ ਲੋਟ ਘੁਲਦਾ, ਮਾਂ ਨਾਲ ਚੌੜ ਕਰਦਾ ਵੱਧ ਤੋਂ ਵੱਧ ਬਚਪਨ ਦੇ ਵਿੱਚ ਵੀ।
ਹੂੰ ਅੱਛਾ,
ਤੇ ਤਾਂ ਹੀ
ਕੋਈ ਗੱਲ ਯਾਦ ਆ ਕੋਈ ਇਹੋ ਜਿਹੀ ਜਿਹੜੀ ਕਿਸੇ ਨੂੰ ਵੀ ਨਹੀਂ ਪਤਾ, ਦਿਲ 'ਚ ਹੈ ਰੱਖੀ ਬੈਠੇ ਹੋ ਤੇ ਯਾਦ ਆ ਜਾਂਦੀ ਹੈ ਜਿਹਦੇ ਨਾਲ ਸਿੱਧੂ ਦੀ?
ਉਹ ਪੁੱਤਰ ਫਿਰ ਯਾਦਾਂ ਤਾਂ ਕਦੇ ਕਦੇ ਆ ਜਾਂਦੀਆਂ ਉਹਦੀਆਂ ਗੱਲਾਂ ਦੀਆਂ ਵੀ ਕੀ ਬਚਪਨ ਸੀ ਇਹਦਾ ਤੇ ਕੀ ਇਹਦੇ ਨਾਲ ਬੀਤ ਗਈਆਂ, ਇਹਨੂੰ ਕੀ ਪਤਾ ਸੀ ਵੀ ਮੇਰੇ ਨਾਲ ਆਹ ਗੱਲਾਂ ਹੋਣਗੀਆਂ, ਹੈ ਨਾ।
ਹੂੰ
ਸੁਖਨਾ ਵੀ ਸਾਨੂੰ ਕੋਈ ਸੁਖਨਾ ਵੀ ਨਹੀਂ ਸੀ ਪੁੱਤਰ ਇਹ, ਜਿਹੜੀਆਂ ਆਹ ਸਾਨੂੰ ਮਰ ਕੇ ਰੋਟੀ ਦੇ ਗਿਆ ਇੱਥੇ।
ਕਿੰਨੇ ਕੁ ਲੋਕ ਆਉਂਦੇ ਆ ਰੋਜ਼?
ਪੁੱਤਰ ਲੋਕ ਬਹੁਤ ਆਉਂਦੇ ਆ, ਆਥਣ ਨੂੰ ਬਹੁਤ ਦੁਨੀਆ ਆਉਂਦੀ ਹੈ। ਤੂੰ ਉੱਥੇ ਹਵੇਲੀ ਮੂਹਰੇ ਜਾ ਕੇ ਦੇਖ ਲੈ, ਇੱਦੋਂ ਵੀ ਜ਼ਿਆਦਾ ਇਕੱਠ ਹੈ, ਇੱਥੇ ਦੇਖ ਲਈਏ ਇੱਦੋਂ ਵੀ ਜ਼ਿਆਦਾ ਹੈ। ਤਾਂ ਸਾਰਾ ਦਿਨ ਪੁੱਤਰ ਇਹੀ ਚੱਲੀ ਜਾਂਦਾ ਕੰਮ, ਦੇਸ਼ ਵਿਦੇਸ਼ ਦੀ ਦੁਨੀਆ ਆਉਂਦੀ ਹੈ।
ਕਹਿੰਦੇ ਭੋਗ ਤੱਕ ਲੋਕ ਯਾਦ ਰੱਖਦੇ ਆ ਬੰਦੇ ਨੂੰ, ਤੇ ਤੁਸੀਂ 2 ਸਾਲ ਹੋ ਗਏ ਫਿਰ ਵੀ ਉਵੇਂ ਹੀ।
ਹਾਂ ਪੁੱਤਰ, ਦੁਨੀਆ ਬਹੁਤ, ਹਾਂ ਉਵੇਂ ਹੀ ਆਈ ਜਾਂਦੀ ਪੁੱਤਰ। ਕੋਈ ਇੱਥੇ 10-10 ਵੇਰੀ ਆ ਗਏ ਜਿਹੜੇ ਬਾਹਰਲੇ ਲੋਕ ਆ ਨਾ, ਆਪਦੇ ਆਪਣੀ ਰਿਸ਼ਤੇਦਾਰੀ 'ਚ ਕੋਈ ਗੱਲਬਾਤ ਹੋ ਜੇ ਆਪਾਂ ਇੱਕ ਵਾਰੀ ਮਸਾਂ ਜਾਂਦੇ ਹਾਂ, ਇੱਥੇ 10-10 ਵੇਰੀ ਆ ਗਏ ਬੰਦੇ ਉਹ ਮੁੜ ਮੁੜ।
ਹੂੰ ਹੂੰ ਸਾਹਮਣੇ ਆ ਜਮਾਂ ਸਟੈਚੂ, ਲੱਗਦਾ ਨਹੀਂ ਗੱਲਾਂ ਕਰਦਾ ਉਹ ਪਿੰਡ ਵਾਲਿਆਂ ਨਾਲ?
ਹਾਂ ਲੱਗਦਾ ਪੁੱਤਰ, ਜਦੋਂ ਉੱਥੇ ਜਾ ਵੜਦੇ ਆ ਐਂ ਲੱਗਦਾ ਵੀ ਬੋਲੂਗਾ ਮੂੰਹੋਂ, ਹੈ ਨਾ।
ਹੂੰ
ਤੇ ਬੋਲਣ ਵਾਲੇ ਤਾਂ ਥਾਂ ਹੀ ਨਹੀਂ ਗਿਆ, ਰੱਬ ਨੇ ਭੇਜਿਆ ਹੀ ਨਹੀਂ ਉਹ ਜਿਹੀ ਥਾਂ। ਤੇ 5-4 ਸਾਲ ਜਿਉਂਦਾ ਰਹਿੰਦਾ, ਸਾਡੇ ਪਿੰਡ ਨੂੰ ਸਾਡੇ ਜਿਹੜੇ ਮੁੰਡੇ 12-12 ਪੜ੍ਹੇ, ਸਰਕਾਰ ਨੌਕਰੀਆਂ ਕਿਹੜੀਆਂ ਦਿੰਦੀ ਬਿੱਲਿਆ, 12-12 ਪੜ੍ਹੇ ਸਾਡੇ ਜਵਾਕ ਐਂ ਫਿਰਦੇ ਆ। ਇਹ ਤਾਂ ਆਪਦੇ ਆਪ ਹੀ ਸੰਭਾਲ ਲੈਂਦਾ ਸਾਰਿਆਂ ਨੂੰ। ਕਹਿੰਦਾ ਸੀ ਵੀ ਤੁਹਾਨੂੰ ਮੈਂ ਕਿਸੇ ਨੂੰ ਬਿਨਾਂ ਪੈਸੇ ਤੋਂ ਰਹਿਣ ਹੀ ਨਹੀਂ ਦੇਣਾ। ਹੈਂ, ਗਰੀਬ ਦੇ ਹੱਕ ਨੂੰ ਇੰਨਾ ਚੰਗਾ ਸੀ। ਮੇਰੇ ਭਾਣਜੇ ਦੀ ਲੱਤ ਟੁੱਟ ਗਈ ਸੀ, ਡਿੱਗ ਪਿਆ ਸੀ ਪੁੱਤਰ,
ਹੂੰ
ਇਕੱਲਾ ਹੀ ਹੈ ਮੇਰਾ ਭਾਣਜਾ, ਉਹ ਬੈਠੀ ਉਹਦੀ ਮਾਂ ਸਟਿੱਕਰ ਵੇਚੀ ਜਾਂਦੀ ਹੈ, ਤੇ ਉਹਦੀ ਲੱਤ ਟੁੱਟ ਗਈ ਸੀ, ਸਾਰਾ ਇਲਾਜ ਉਸੇ ਨੇ ਕਰਾਇਆ ਸੀਗਾ, ਧੁਰੋਂ ਲਾ ਕੇ ਇਲਾਜ ਸਾਰਾ ਆਪਰੇਸ਼ਨ।
ਹੂੰ ਅੱਛਾ, ਦੱਸਦਾ ਨਹੀਂ ਹੁੰਦਾ ਕਿਸੇ ਨੂੰ ਹੱਲ?
ਨਾ ਨਹੀਂ ਐ ਦੱਸਦਾ ਨਹੀਂ ਸੀ ਕਿਸੇ ਨੂੰ। ਆਪਦੀ ਮਾਂ ਨੂੰ ਕਹਿੰਦਾ, ਖੜ੍ਹ ਜਾ ਇੱਕ ਮਿੰਟ ਪੁੱਤਰ, ਆਪਦੀ ਮਾਂ ਨੂੰ ਕਹਿੰਦਾ 4-5 ਕਿੱਲੋ ਘਿਓ ਰਲਾ ਕੇ ਦੇ ਦੇ। ਅਸੀਂ ਉਹਨੂੰ ਨੰਜੀ ਨੰਜੀ ਕਹਿ ਦਿੰਦੇ ਹਾਂ, ਨੰਜੀ ਨੂੰ ਮਾਂ 5 ਕਿੱਲੋ ਘਿਓ ਰਲਾ ਕੇ ਦੇ ਦੇ, ਉਹ ਖੜਾ ਹੋ ਜਾਊਗਾ।
ਅੱਛਾ,
ਐਂ ਐਂ ਵੱਜਦਾ ਸੀ ਮੇਰਾ ਭਾਣਜਾ, ਐਂ ਇੱਕੋ ਹੀ ਸੀਗਾ।
ਦਿੱਤੀ ਫਿਰ ਲਾ ਕੇ?
ਹਾਂ ਰਲਾ ਕੇ ਦਿੱਤੀ ਪੁੱਤਰ, ਐਡਾ ਟੋਕਣਾ ਭਰ ਕੇ।
ਅੱਛਾ,
ਅੱਜ ਮਾਂ ਆਪਦੇ ਪੁੱਤ ਨੂੰ ਨਹੀਂ ਘਿਓ ਦਿੰਦੀ, ਇਸ ਟਾਈਮ ਦੇ ਵਿੱਚ ਐਡੀ ਮਹਿੰਗਾਈ ਹੋ ਗਈ ਨਾ, ਮਾਂ ਪੁੱਤ ਨੂੰ ਨਹੀਂ ਦਿੰਦੀ। ਉਹਨੇ ਦੂਜੇ ਥਾਂ ਜਾ ਕੇ ਦਿੱਤਾ ਕਿ ਉਹਦੇ ਨਾਲ ਖੂਨ ਰਲਦਾ ਸੀ ਕੋਈ? ਉਹਨੂੰ ਪਿਆਰ ਸੀ ਲੋਕਾਂ ਦਾ, ਉਹਨੂੰ ਬਹੁਤ ਜ਼ਿਆਦਾ ਪਿਆਰ ਸੀ।
ਠੀਕ।